ਹਰ ਨਾਮ ਧਿਆਵਾ, ਤਿਨ ਐਸਾ ਸਤਿਗੁਰ ਸੇਵਿਆ। ਜਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਦੀ ਸੇਵਾ ਕੀਤੀ, ਸਤਿਗੁਰ ਜੀ ਦੇ ਚਰਨ ਪਵਾਏ, ਸਤਿਗੁਰ ਜੀ ਦੇ ਮੁਬਾਰਕ ਚਰਨ ਪਰਸੇ। ਸਤਿਗੁਰ ਜੀ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ। ਸਤਿਗੁਰੂ ਜੀ ਉਹਨਾਂ ਦੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰ ਦਿੰਦੇ ਹਨ। ਅੱਜ ਧੰਨਤਾ ਦੇ ਯੋਗ ਹਨ ਜੋ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੀਆਂ ਖੁਸ਼ੀਆਂ ਲੈ ਰਹੇ ਹਨ। ਧੰਨ ਧੰਨ ਗੁਰੂ ਗੋਬਿੰਦ ਖੁਸ਼ੀਆਂ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਸੰਗਤਾਂ ਗੁਰੂ ਚਰਨਾਂ ਦੀ ਹਾਜ਼ਰੀ ਭਰਦੇ ਹੋਏ ਧੰਨ ਧੰਨ ਗੁਰੂ ਅਮਰਦਾਸ ਜੀ ਦੇ ਪਾਵਨ ਸਵਰਗਵਾਸੀ ਸਰਦਾਰ ਬਲਦੇਵ ਸਿੰਘ ਜੀ ਜੋ ਪਹੁੰਚੇ ਹਨ। ਸੋ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਸੇਵਕ ਪਰਿਵਾਰ ਨੂੰ ਸਮਾਂ ਬਖਸ਼ਿਸ਼ ਕੀਤਾ ਹੈ। ਇਸ ਭਾਗ ਸਮੇਂ ਦੇ ਵਿੱਚ ਸਤਿਗੁਰੂ ਜੀ ਦੇ ਮੁਬਾਰਕ, ਸਤਿਗੁਰੂ ਜੀ ਦੀਆਂ ਸੰਗਤਾਂ ਦੇ ਮੁਬਾਰਕ ਚਰਨ ਗ੍ਰਹਿ ਵਿਖੇ ਪਏ ਹਨ। ਆਓ ਸਤਿਗੁਰੂ ਜੀ ਦੇ ਅੱਗੇ ਅਰਦਾਸ ਕਰੀਏ, ਐਸੀ ਦਇਆ ਕਰੋ, ਐਸੀ ਕਿਰਪਾ ਕਰ ਦਿਓ ਕਿ ਅਸੀਂ ਸਦਾ ਹੀ ਤੇਰੇ ਬਣ ਜਾਈਏ, ਸਦਾ ਤੇਰੇ ਨਾਲ ਜੁੜੇ ਰਹੀਏ। ਉਹ ਕੀ ਅਰਦਾਸ ਹੈ? ਸਤਿਗੁਰੂ ਜੀ ਆਪਾਂ ਨੂੰ ਅਰਦਾਸ ਕਰਨੀ ਪੰਚਮ ਪਾਤਸ਼ਾਹ ਜੀ ਸਿਖਾ ਰਹੇ ਨੇ। ਸੋ ਆਓ ਗੁਰੂ ਦੇ ਚਰਨਾਂ ਵਿੱਚ ਐਸੀ ਅਰਦਾਸ ਕਰੀਏ।
ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ। ਪਾਣੀ ਪੱਖਾ ਪਿਸੁਤ ਤਿਆਗੈ। ਪਾਣੀ ਪੱਖਾ ਪਿਸੁਤ ਤਿਆਗੈ।
ਗੁਣ ਗੋਬਿੰਦ ਜਸ ਗਾਈ, ਵਾਹਿਗੁਰੂ ਗੁਣ ਗੋਬਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਾਸ ਸਾਸ ਮਨ, ਸਾਸ ਸਾਸ ਮਨ ਨਾਮ ਸਮਾਰੈ। ਤੇ ਬਿਸਰਾਮ ਨਿਤ ਪਾਏ, ਵਾਹਿਗੁਰੂ ਤੇ ਬਿਸਰਾਮ ਨਿਤ ਪਾਏ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਸਾਈਂ ਕਰੋ ਦਇਆ ਮੇਰੇ ਸਾਈਂ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਤੁਮਰੀ ਕਿਰਪਾ ਤੇ ਮੋਹ ਮਨ ਛੋਟਾ, ਤੁਮਰੀ ਕਿਰਪਾ ਤੇ ਮੋਹ ਮਨ।